ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ udaarivideshanu ਤੇ ਆਪਾਂ australia ਬਾਰੇ ਗੱਲ ਕਰਨੀ ਹੈ। ਜਿਹੜੇ australia ਸਟੂਡੈਂਟ ਜਾਣਾ ਚਾਹੁੰਦੇ ਆ, ਧਿਆਨ ਦੇ ਨਾਲ ਸਾਡਾ ਸ਼ੋਅ ਸੁਣਨ। ਅਗਲੇ 5-10 ਮਿੰਟ ਅਸੀਂ australia ਬਾਰੇ ਜਿਹੜਾ ਹੈ ਡਿਸਕਸ ਕਰਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਕੀ ਕੀ ਮਾਹੌਲ ਹੈ ਔਰ ਕਿਹੜੇ ਕਿਹੜੇ ਸਟੂਡੈਂਟਸ ਨੇ ਜਿਹੜੇ ਵੀਜ਼ਾ ਲੈ ਸਕਦੇ ਆ। ਖਾਸ ਤੌਰ ਤੇ ਫੰਡਿੰਗ ਨੂੰ ਲੈ ਕੇ ਜਿਹਨਾਂ ਸਟੂਡੈਂਟਸ ਨੂੰ ਪ੍ਰੋਬਲਮਸ ਆ ਰਹੀਆਂ, GST ਦਾ ਕ੍ਰਾਈਟੇਰੀਆ ਮੀਟ ਨਹੀਂ ਹੋ ਰਿਹਾ, ਉਹਨਾਂ ਨੂੰ ਕਿਵੇਂ ਉਹ ਮੀਟ ਕਰ ਸਕਦੇ ਆ ਜਾਂ ਐਜੂਕੇਸ਼ਨ ਲੋਨ ਦੀਆਂ ਕੀ ਸਹੂਲਤਾਂ ਹੈਗੀਆਂ, ਉਸ ਬਾਰੇ ਵੀ ਗੱਲ ਕਰਾਂਗੇ। ਬਹੁਤ ਸਾਰੇ ਸਟੂਡੈਂਟ ਇਸ ਤਰ੍ਹਾਂ ਦੇ ਆ ਜਿਨ੍ਹਾਂ ਦਾ ਸਟੱਡੀ ਦੇ ਵਿੱਚ ਗੈਪ ਪੈ ਗਿਆ, ਪਰ ਹਮੇਸ਼ਾ ਹੀ australia 'ਚ ਗੱਲ ਹੁੰਦੀ ਹੈ ਕਿ ਰੀਸੈਂਟ ਪਾਸ ਆਊਟ ਬੱਚੇ ਹੀ ਜਿਹੜੇ ਆ ਲਏ ਜਾਂਦੇ ਆ, ਪਰ ਫਿਰ ਵੀ ਜਿਹੜੇ 2022-23 ਵਾਲੇ ਨੇ ਉਹਨਾਂ ਦੇ ਲਈ ਕਿਸ ਤਰ੍ਹਾਂ ਦੀਆਂ ਆਪਸ਼ਨਸ ਨੇ ਜਾਂ ਫਿਰ ਟੂਰਿਸਟ ਵੀਜ਼ਾ australia ਦਾ ਕਿਵੇਂ ਲਿਆ ਜਾ ਸਕਦਾ ਹੈ, ਉਸ ਬਾਰੇ ਗੱਲ ਕਰਾਂਗੇ। ਨਾਲ ਦੇ ਨਾਲ UK ਬਾਰੇ ਵੀ ਗੱਲ ਕਰਾਂਗੇ, UK ਦੇ ਵਿੱਚ ਕੀ ਮਾਹੌਲ ਚੱਲ ਰਿਹਾ, ਕਿਸ ਤਰ੍ਹਾਂ ਕੰਮ ਨੂੰ ਲੈ ਕੇ ਕੀ ਦਿੱਕਤਾਂ ਦਾ ਸਾਹਮਣਾ ਸਟੂਡੈਂਟਸ ਨੂੰ ਕਰਨਾ ਪੈ ਰਿਹਾ ਔਰ ਕਿਵੇਂ ਤੁਸੀਂ ਚੰਗੇ ਕਾਲਜ ਯੂਨੀਵਰਸਿਟੀ ਜਾ ਕੇ ਆਪਣਾ ਸਕਸੈਸਫੁਲੀ PR ਦੇ ਮੁਕਾਮ ਤੱਕ ਜਾਂ ਵਰਕ ਵੀਜ਼ੇ ਤੱਕ ਪਹੁੰਚ ਸਕਦੇ ਹੋ। ਸਾਡੇ ਨਾਲ ਗੁਰਪ੍ਰੀਤ ਕੌਰ ਬਾਠ ਮੈਮ ਨੇ ਕ੍ਰੀਏਟਿਵ ਫਿਊਚਰ ਕਾਉਂਸਲੈਂਜਾ ਤੋਂ। ਬਹੁਤ ਬਹੁਤ ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, thank you.
ਸਭ ਤੋਂ ਪਹਿਲਾਂ ਆਪਾਂ australia ਬਾਰੇ ਗੱਲ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਦੇ ਸਟੂਡੈਂਟਸ ਤੁਹਾਡੇ ਕੋਲ ਇਸ ਟਾਈਮ ਆ ਰਹੇ ਹੈ ਔਰ ਕਿਸ ਤਰ੍ਹਾਂ ਦਾ ਜਿਹੜਾ ਸਕਸੈਸ ਰੇਟ ਦੀ ਆਪਾਂ ਗੱਲ ਕਰੀਏ, ਕੀ ਚੱਲ ਰਿਹਾ?
ਸਕਸੈਸ ਰੇਟ ਅੱਛਾ ਹੈ ਤੇ ਇਹ ਬਿਲਕੁਲ ਸਹੀ ਮੌਕਾ ਇਸ ਟਾਈਮ ਅਪਲਾਈ ਹੋਣ ਦਾ। ਕਿਤੇ ਨਾ ਕਿਤੇ ਵੈਬਸਾਈਟ ਦੇ ਉੱਤੇ ਸਾਡੇ ਕੋਲ ਨੋਟੀਫਿਕੇਸ਼ਨਸ ਔਰ ਕਿਤੇ ਨਾ ਕਿਤੇ ਸਾਡੇ ਕੋਲ ਨਿਊਜ਼ ਵੀ ਆ ਰਹੀਆਂ ਨੇ। ਆਉਣ ਵਾਲੇ ਟਾਈਮ ਦੇ ਵਿੱਚ australia ਦੀ ਐਮਬੈਸੀ ਫੀਸ ਦੇ ਵਿੱਚ ਹੋਰ ਵਾਧਾ ਹੋ ਸਕਦਾ ਹੈ। ਤੇ ਜਿਹੜਾ ਸਾਡੇ ਕੋਲ ਸਟੂਡੈਂਟਸ ਆ ਰਿਹਾ ਇਸ ਟਾਈਮ, ਜਿਹੜੀ ਇਨਕੁਆਰੀ ਆ ਸਟੂਡੈਂਟ ਦੀ, ਉਹ ਇਨਕੁਆਰੀ ਇਹ ਆ ਸਟੂਡੈਂਟ ਦੀ ਕਿ ਕੀ ਮੈਂ australia ਅਪਲਾਈ ਕਰਾਂ ਜਾਂ ਮੈਂ canada ਅਪਲਾਈ ਕਰਾਂ ਜਾਂ ਮੈਂ UK apply ਕਰਾਂ। ਉਹਦੇ ਵਿੱਚ ਜਿਹੜਾ ਸਟੂਡੈਂਟ ਹੈ, ਸਭ ਤੋਂ ਜ਼ਰੂਰਤ ਜਿਹੜੀ ਉਹਨੂੰ ਹੈਗੀ ਆ ਉਹ ਸਮਝਣ ਦੀ ਇਹ ਹੈ ਕਿ ਉਹਦਾ ਪ੍ਰੋਫਾਈਲ ਜਿਹੜਾ ਉਹ ਕ੍ਰਾਈਟੀਰੀਆ ਉਹਦਾ ਕਿੱਥੇ ਮੀਟ ਕਰ ਰਿਹਾ, ਕਿਹੜੇ ਕੰਟਰੀ ਦੇ ਵਿੱਚ ਮੀਟ ਕਰ ਰਿਹਾ, ਉਸ ਕੰਟਰੀ ਦੇ ਅਕੋਰਡਿੰਗਲੀ ਉਹਨੂੰ ਕਾਉਂਸਲਿੰਗ ਲੈਣੀ ਚਾਹੀਦੀ ਆ ਤੇ ਉਸੇ ਕੰਟਰੀ ਦੇ ਵਿੱਚ ਅਪਲਾਈ ਕਰਨਾ ਚਾਹੀਦਾ। ਅਫਵਾਹਾਂ ਬਹੁਤ ਨੇ, ਬੱਚਾ ਇਨਕੁਆਰੀ ਕਰ ਰਿਹਾ ਕਿ ਪੰਜਾਬ ਹਰਿਆਣਾ ਬੋਰਡ ਨੂੰ ਜਾਂ ਜੰਮੂ ਬੋਰਡ ਨੂੰ ਲੈ ਕੇ australia ਕਾਫੀ ਇਸ ਟਾਈਮ ਸਟ੍ਰਿਕਟ ਹੈ ਤੇ ਇਹ ਚੀਜ਼ ਬਿਲਕੁਲ ਸਹੀ ਆ। ਧਿਆਨ ਰਵੇ, ਜਦੋਂ ਵੀ ਤੁਸੀਂ ਅਪਲਾਈ ਕਰਦੇ ਹੋ, ਸਾਡੇ ਕੋਲ ਆਉਂਦੇ ਹੋ, ਕੋਈ ਵੀ ਫੇਕ ਡਾਕੂਮੈਂਟ ਜਾਂ ਤੁਹਾਡੀ ਮੈਨੂਪਲੇਸ਼ਨ australia ਦੇ ਵਿੱਚ ਬਿਲਕੁਲ ਨਹੀਂ ਚੱਲਣੀ। ਇਹਨਾਂ ਚੀਜ਼ਾਂ ਦਾ ਤੁਹਾਨੂੰ ਬਹੁਤ ਹੀ ਧਿਆਨ ਦੇਣ ਦੀ ਲੋੜ ਹੈ। ਬਹੁਤ ਜ਼ਿਆਦਾ ਇਸ ਟਾਈਮ ਜਿਹੜੀ ਸਟ੍ਰਿਕਟਨੈਸ ਹੈ, ਬਹੁਤ ਜ਼ਿਆਦਾ ਅੰਬੈਸੀ ਇਸ ਟਾਈਮ ਸਖਤੀ ਦੇ ਵਿੱਚ ਨੇ। ਕਿਤੇ ਵੀ ਹੋ ਸਕਦਾ ਹੈ ਕਿ ਤੁਸੀਂ ਜੇ ਮੈਨੂਪਲੇਸ਼ਨ ਕਰਕੇ ਡਾਕੂਮੈਂਟਸ, ਪੇਪਰ ਵਰਕ ਦੋ ਤੇ ਤੁਸੀਂ ਬੈਨ ਵੀ ਹੋ ਸਕਦੇ ਹੋ ਕਿਸੇ ਵੀ ਕੰਟਰੀ ਦੇ ਵਿੱਚ। ਤੁਸੀਂ ਇਸ ਚੀਜ਼ ਦਾ ਰਿਸਕ ਨਹੀਂ ਲੈਣਾ। ਤੇ australia ਦੇ ਵਿੱਚ ਸਾਡੇ ਕੋਲ ਜਿਹੜਾ ਇਸ ਟਾਈਮ ਬੱਚਾ ਆ ਰਿਹਾ, ਸਾਡੇ ਕੋਲ ਓਵਰਆਲ 6 ਬੈਂਡ ਵਾਲਾ ਬੱਚਾ ਵੀ ਅਪਲਾਈ ਕਰ ਸਕਦਾ ਹੈ। 55% ਜੇ ਬੱਚੇ ਦੇ ਹੈਗੇ ਨੇ ਤੇ ਅਪਲਾਈ ਕਰਕੇ ਜਾ ਸਕਦਾ ਹੈ। ਯੂਨੀਵਰਸਿਟੀ ਦੇ ਵਿੱਚੋਂ ਜੇ ਬੱਚੇ ਦੀ COE clear ਨਹੀਂ ਹੋ ਰਹੀ, ਕਨਫਰਮੇਸ਼ਨ ਆਫ ਇਨਰੋਲਮੈਂਟ ਦੀ ਅਸੀਂ ਜ਼ਿੰਮੇਵਾਰੀ ਲਵਾਂਗੇ, ਅਸੀਂ ਗਰੰਟੀ ਲਵਾਂਗੇ ਕਿ ਅਸੀਂ ਬੱਚੇ ਦੀ COE ਜਿਹੜੀ ਉਹ ਕਢਵਾ ਕੇ ਦੇਵਾਂਗੇ।
ਦੂਜੀ ਗੱਲ ਰਹਿ ਗਈ ਹੈ, ਜਿਹੜਾ ਬੱਚਾ ਬਹੁਤ ਲੰਬਾ ਗੈਪ ਪੈ ਗਿਆ ਹੈ, australia ਜਾਣ ਦਾ ਉਹਦਾ ਸੁਪਨਾ ਹੈ ਕਿ australia ਹੀ ਅਪਲਾਈ ਕਰਨਾ, ਜਾਂ australia ਦੇ ਵਿੱਚ ਬੈਠਾ ਹੋਇਆ ਹੈ, ਉਹਨੂੰ ਕੋਈ ਕਿਸੇ ਤਰ੍ਹਾਂ ਦੀ ਸਰਵਿਸ ਚਾਹੀਦੀ ਆ, ਜਾਂ ਜਿਹੜੇ ਬੱਚੇ ਸਾਡੇ PR ਦੇ ਬੇਸ ਤੇ 407, 408 ਐਂਡ ਟ੍ਰੇਨਿੰਗ ਵੀਜ਼ਾ we Australia ਦਾ ਸਾਡੇ ਕੋਲ ਅਵੇਲੇਬਲ ਆ, ਉਹਦੇ ਲਈ ਵੀ ਸਾਨੂੰ ਮਿਲ ਸਕਦੇ ਨੇ। ਸਾਡੇ ਨਾਲ ਜਿਹੜੀਆਂ ਚੀਜ਼ਾਂ ਇਹ ਸਾਡੇ ਤੋਂ ਗਾਈਡੈਂਸ ਲੈ ਕੇ ਆਪਣਾ ਅਪਲਾਈ ਕਰ ਸਕਦੇ ਨੇ।
ਬਿਲਕੁਲ, ਜਿਵੇਂ ਮੈਮ ਨੇ ਕਿਹਾ ਸ਼ੁਰੂਆਤ ਦੇ ਵਿੱਚ ਹੀ ਕਿ ਜੇਕਰ ਤੁਸੀਂ ਜਾਅਲੀ ਡਾਕੂਮੈਂਟਸ ਲਾ ਕੇ ਵਿਦੇਸ਼ ਜਾਣ ਦਾ ਸੁਪਨਾ ਲੈ ਰਹੇ ਹੋ ਤਾਂ ਭੁੱਲ ਜਾਓ, ਕਿਉਂਕਿ ਹਰੇਕ ਕੰਟਰੀ ਇਸ ਟਾਈਮ ਬਹੁਤ ਸਖਤੀ ਦਾ ਰੁਖ ਅਪਣਾ ਰਹੀ ਹੈ। ਖਾਸ ਤੌਰ ਤੇ ਸਟੂਡੈਂਟਸ ਦੇ ਖਿਲਾਫ ਵੀ ਕਾਰਵਾਈ ਹੋ ਰਹੀ ਹੈ ਔਰ ਨਾਲ ਦੀ ਨਾਲ ਏਜੰਟਸ ਜਿਨ੍ਹਾਂ ਦੇ ਥਰੂ ਤੁਸੀਂ ਅਪਲਾਈ ਕਰੋਗੇ ਉਹਨਾਂ ਤੇ ਵੀ ਹੋ ਰਹੀ ਹੈ। ਇਸ ਕਰਕੇ ਆਪਣੇ ਸਹੀ ਡਾਕੂਮੈਂਟਸ ਲਾ ਕੇ ਹੀ ਜਿਹੜਾ ਹੈ ਵਿਦੇਸ਼ ਜਾਣ ਦਾ ਸੁਪਨਾ ਆਪਣਾ ਪੂਰਾ ਕਰੋ। ਮੈਮ, ਜੇ ਆਪਾਂ australia ਦੀ ਗੱਲ ਕਰੀਏ, ਮਿਨੀਮਮ ਰਿਕੁਆਇਰਮੈਂਟ ਕੀ ਹੋਣੀ ਚਾਹੀਦੀ ਹੈ? ਨਾਲ ਦੀ ਨਾਲ 2023 ਪਾਸ ਆਊਟ ਦੇ ਲਈ ਵੀ ਕੋਈ ਆਪਸ਼ਨ ਹੈਗੀ ਹੈ ਜਾਂ ਨਹੀਂ ਹੈਗੀ?
23 ਪਾਸ ਆਊਟ ਦੇ ਲਈ ਸਾਡੇ ਕੋਲ ਜਿਹੜੀ ਆਪਸ਼ਨ ਆ, ਉਹ ਸਾਡੇ ਕੋਲ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ 407, 408 culture study exchange program ਸਾਡੇ ਕੋਲ ਅਵੇਲੇਬਲ ਆ australia ਦਾ। ਤੇ ਬਾਕੀ australia ਦੇ ਵਿੱਚ ਸਕਿੱਲ ਅਸੈਸਮੈਂਟ ਦੇ ਬੇਸ ਦੇ ਉੱਤੇ ਵੀ ਇਸ ਟਾਈਮ ਅਸੀਂ ਬੱਚਿਆਂ ਨੂੰ ਗਾਈਡ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਬੈਟਾ ਅਸੈਸ ਕਰਕੇ ਤੁਹਾਨੂੰ ਦੱਸਾਂਗੇ ਕਿ ਤੁਹਾਡਾ PR base ਤੇ ਅਪਲਾਈ ਹੋ ਸਕਦਾ ਜਾਂ ਨਹੀਂ ਹੋ ਸਕਦਾ। ਸਾਡੇ ਕੋਲ ਟ੍ਰੇਨਿੰਗ ਵੀਜ਼ਾ ਵੀ ਅਵੇਲੇਬਲ ਆ। ਬਾਕੀ 2024 ਵਾਲਿਆਂ ਦੇ ਲਈ ਵੀ ਇਹ ਲਾਸਟ ਆਪਸ਼ਨ ਹੈ, 2023 ਵਾਲਿਆਂ ਦੇ ਲਈ ਤਾਂ ਇਹ ਆਪਸ਼ਨਸ ਹੈਗੀਆਂ ਨੇ। ਤੇ ਆਉਣ ਵਾਲੇ ਟਾਈਮ ਦੇ ਵਿੱਚ australia ਕੀ ਰਿਐਕਸ਼ਨ ਦਿੰਦਾ ਹੈ, ਕੀ ਉਹਦੇ ਡਿਸੀਜਨਸ ਹੁੰਦੇ ਨੇ, ਉਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਇਸ ਕਰਕੇ ਬੱਚੇ ਨੂੰ ਵੇਟ ਨਹੀਂ ਕਰਨੀ ਚਾਹੀਦੀ, ਆਪਣਾ ਜਲਦੀ ਤੋਂ ਜਲਦੀ ਅਪਲਾਈ ਕਰ ਲੈਣਾ ਚਾਹੀਦਾ ਹੈ।
ਬਿਲਕੁਲ, 2023 ਵਾਲਿਆਂ ਦੇ ਲਈ ਵੀ ਆਪਸ਼ਨਸ ਹੈਗੀਆਂ ਨੇ। ਮੈਂ ਮਿਨੀਮਮ ਰਿਕੁਆਇਰਮੈਂਟ ਜੇ ਆਪਾਂ ਕਹਿ ਦਈਏ ਪਲੱਸ 2 ਕੀਤੀ ਹੋਵੇ, ਕਿੰਨੇ ਪਰਸੈਂਟ ਨੰਬਰ ਹੋਣ, ਔਰ ਨਾਲ ਦੀ ਨਾਲ ਜੇ ਆਈਲੈਟਸ ਪੀਟੀ ਦੇ ਵਿੱਚ ਕਿੰਨੇ ਬੈਂਡ ਸਕੋਰ ਹੋਣੇ ਚਾਹੀਦੇ ਆ ਜਿਹੜੇ ਅਪਲਾਈ ਕਰਨਾ ਚਾਹੁੰਦੇ?
ਜਿਹੜੇ ਬੱਚੇ ਸਾਡੇ ਅਪਲਾਈ ਕਰਨਾ ਚਾਹੁੰਦੇ ਆ, ਪੀਟੀ ਦੇ ਵਿੱਚ ਮੈਨੂੰ ਤੁਸੀਂ 55 ਪੀਟੀ ਸਕੋਰ ਵੀ ਦੇ ਦਿਓ, ਅਸੀਂ ਅਪਲਾਈ ਕਰ ਦਾਂਗੇ ਤੁਹਾਡਾ। ਜੇ ਤੁਸੀਂ ਆਈਲੈਟਸ ਕੀਤਾ, 6 ਆਈਲੈਟਸ ਸਕੋਰ ਸਾਨੂੰ ਚਾਹੀਦੇ ਨੇ। ਜੇ ਤੁਹਾਡਾ ਮੈਂ ਅਕੈਡਮਿਕ ਚੋਂ ਪਰਸੈਂਟੇਜ ਦੀ ਗੱਲ ਕਰਾਂ, 55% ਵਾਲਾ ਬੱਚਾ ਵੀ ਅਪਲਾਈ ਕਰਕੇ ਜਾ ਸਕਦਾ ਹੈ। ਬਟ ਉਹਦੇ ਵਿੱਚ ਅਸੀਂ ਯੂਨੀਵਰਸਿਟੀ ਕਮਿਟ ਨਹੀਂ ਕਰਾਂਗੇ ਕਿ ਅਸੀਂ ਯੂਨੀਵਰਸਿਟੀਜ਼ ਦੀਆਂ ਜਿਹੜੀਆਂ ਬੱਚੇ ਨੂੰ ਐਡਮਿਸ਼ਨਸ ਦੇਵਾਂਗੇ। ਉਹ ਡਿਪੈਂਡ ਔਨ ਬੱਚੇ ਦਾ ਪ੍ਰੋਫਾਈਲ ਹੋਊਗਾ। ਜੇ ਬੱਚੇ ਦਾ ਪ੍ਰੋਫਾਈਲ ਬਹੁਤ ਅੱਛਾ ਨਹੀਂ ਹੈ ਜਾਂ ਬੱਚੇ ਨੂੰ ਲੱਗਦਾ ਕਿ ਉਹਦੇ ਪ੍ਰੋਫਾਈਲ ਦੇ ਵਿੱਚ ਕਿਤੇ ਨਾ ਕਿਤੇ ਕੋਈ ਕਮੀ ਪੇਸ਼ੀ ਆ, ਤੇ ਅਸੀਂ ਕਾਲਜ ਲਈ ਰੈਫਰ ਕਰਾਂਗੇ ਤੁਹਾਨੂੰ। ਅਦਰਵਾਈਜ਼ ਯੂਨੀਵਰਸਿਟੀਜ਼ ਦੇ ਲਾਇਕ ਦਾ ਪ੍ਰੋਫਾਈਲ ਹੋਇਆ ਤਾਂ ਅਸੀਂ ਯੂਨੀਵਰਸਿਟੀ ਬੱਚੇ ਨੂੰ ਗਾਈਡ ਕਰਦੇ ਹਾਂ, ਕਿਉਂਕਿ ਯੂਨੀਵਰਸਿਟੀ ਦੇ ਵਿੱਚ ਬੈਂਕਿੰਗ ਵੀ ਬਹੁਤ ਇੰਪੋਰਟੈਂਟ ਹੈ। ਬੈਂਕਿੰਗ ਜਿਹੜਾ ਮੇਨ ਰੋਲ ਪਲੇ ਕਰਦਾ ਹੈ ਤੁਹਾਡੀ ਕਨਫਰਮੇਸ਼ਨ ਆਫ ਇਨਰੋਲਮੈਂਟ ਲਈ ਐਂਡ ਤੁਹਾਡਾ ਵੀਜ਼ਾ ਗ੍ਰਾਂਟ ਕਰਾਉਣ ਦੇ ਲਈ। ਔਰ ਜਦੋਂ ਵੀ ਬੱਚਾ ਸਾਡੇ ਕੋਲ ਆਉਂਦਾ ਹੈ, ਸਭ ਤੋਂ ਪਹਿਲਾਂ ਉਹਦੀ ਇਨਕੁਆਇਰੀ ਕੋਰਸ ਨੂੰ ਲੈ ਕੇ ਹੁੰਦੀ ਆ, ਫਿਰ ਸੈਕੰਡਰੀ ਉਹਦੀ ਇਨਕੁਆਇਰੀ ਹੁੰਦੀ ਹੈ ਕਿ ਉਹਦੇ ਕੋਲ ਆਪਣੀ ਬੈਂਕਿੰਗ ਨਹੀਂ ਆ, ਤੇ ਉਹਦੇ ਲਈ ਕ੍ਰੀਏਟਿਵ ਫਿਊਚਰ ਕੌਂਸਲ ਹੈ ਇਸ ਟਾਈਮ ਮੇਨਲੀ ਸਪੋਰਟ ਕਰ ਰਹੇ ਹਾਂ ਅਸੀਂ ਕਿ ਜਿਹੜੇ ਬੱਚਿਆਂ ਕੋਲ ਬੈਂਕਿੰਗ ਨਹੀਂ ਆ, ਉਸ ਬੱਚਿਆਂ ਨੂੰ ਅਸੀਂ ਗਾਈਡ ਕਰਕੇ ਕਿ ਉਹਨਾਂ ਦੇ ਕੋਲ ਹੀ ਕਈ ਵਾਰ ਬੈਂਕਿੰਗ ਹੁੰਦੀ ਆ, ਉਹ ਬੈਂਕਿੰਗ ਦੇ ਉੱਤੇ ਵਰਕਆਊਟ ਕਰਾਂਗੇ ਔਰ ਨਾਲ ਦੀ ਨਾਲ ਅਸੀਂ ਉਹਨਾਂ ਨੂੰ ਗਾਈਡ ਵੀ ਕਰਾਂਗੇ। ਇਸ ਟਾਈਮ ਅਸੀਂ ਮੇਨਲੀ ਫੋਕਸ ਕਰ ਰਹੇ ਹਾਂ australia ਦੇ ਜਿਨ੍ਹਾਂ ਦੇ ਬੱਚਿਆਂ ਦੇ ਵਧੀਆ ਪ੍ਰੋਫਾਈਲ ਨੇ, ਬੈਂਕਿੰਗ ਕਰਕੇ ਕਿਤੇ ਅਸੀਂ refusal ਨਾ ਲੈ ਲਈਏ, ਤੇ ਬੈਂਕਿੰਗ ਦੇ ਉੱਤੇ ਮੇਜਰ ਫੋਕਸ ਰਹਿਣਾ ਚਾਹੀਦਾ ਬੱਚੇ ਦਾ ਔਰ ਥਰਡ ਪਾਰਟੀ ਫੰਡ ਨੂੰ ਕਿਤੇ ਨਾ ਕਿਤੇ ਅਵੋਇਡ ਕਰਨਾ ਚਾਹੀਦਾ ਬੱਚੇ ਨੂੰ। ਥਰਡ ਪਾਰਟੀ ਜਿਹੜੇ ਫੰਡ ਹੈ, ਉਹ ਕਿਤੇ ਨਾ ਕਿਤੇ ਸਾਡੀ ਪ੍ਰੋਫਾਈਲ ਦੇ ਉੱਤੇ ਨੈਗੇਟਿਵ ਇਫੈਕਟ ਪਾਉਂਦੇ ਨੇ। ਤੇ ਬਾਕੀ ਜਿਹੜੇ ਸਾਡੇ ਬੱਚੇ ਅਪਲਾਈ ਕਰਨਾ ਚਾਹੁੰਦੇ ਨੇ, ਜੋ ਵੀ ਤੁਹਾਡੇ ਕੋਲ ਬੈਂਕਿੰਗ ਹੈ, ਇੱਕ ਵਾਰ ਉਹਦੀ ਅਸੈਸਮੈਂਟ ਜ਼ਰੂਰ ਲਓ ਕਿ ਇਹ ਬੈਂਕਿੰਗ ਸਾਡੀ ਅੱਗੇ ਫਰਦਰ ਐਮਬੈਸੀ ਦੇ ਲਈ ਜਾਂ ਯੂਨੀਵਰਸਿਟੀ ਲਈ ਜਾਂ ਕਾਲਜ ਦੇ ਲਈ ਵੈਲਿਡ ਹੋਊਗੀ ਜਾਂ ਨਹੀਂ ਹੋਊਗੀ। ਬੈਂਕਿੰਗ ਦੇ ਨਾਲ ਨਾਲ ITR, banking ਦੇ ਨਾਲ ਨਾਲ ਤੁਹਾਡੇ ਇਨਕਮ ਸੋਰਸ ਕੀ ਨੇ, ਤੁਹਾਡੇ ਕੋਲ ਬੈਂਕਿੰਗ ਆਈ ਕਿੱਥੋਂ, ਉਹਦੇ ਉੱਤੇ ਵੀ ਤੁਹਾਡਾ ਜਿਹੜਾ ਇਹ ਪ੍ਰੋਪਰ ਤਰੀਕੇ ਨਾਲ ਤੁਹਾਡਾ ਵਰਕਆਊਟ ਹੋਣਾ ਚਾਹੀਦਾ, ਤਾਂ ਕਿ ਐਮਬੈਸੀ ਤੱਕ ਅਸੀਂ ਕਲੈਰਿਟੀ ਦੇ ਨਾਲ ਜਿਹੜੀ ਤੁਹਾਡੀ ਪ੍ਰੋਫਾਈਲ ਆ ਉਹਨੂੰ ਰਿਪਰੈਜ਼ੈਂਟ ਕਰ ਸਕੀਏ, ਨਾ ਕਿ ਸਾਨੂੰ ਖੁਦ ਹੀ ਆਪਣੀ ਪ੍ਰੋਫਾਈਲ ਦੇ ਉੱਤੇ ਕਲੈਰਿਟੀ ਨਹੀਂ ਆ, ਅਸੀਂ ਵੀਜ਼ਾ ਆਫੀਸਰ ਦੇ ਸਾਹਮਣੇ ਕਵਰਿੰਗ ਲੈਟਰ ਦੇ ਵਿੱਚ ਕਿਵੇਂ ਕਲੈਰਿਟੀ ਦਿਖਾਵਾਂਗੇ। ਔਰ ਇੱਕ ਹੋਰ ਚੀਜ਼ ਹੈ ਜਿਹੜੀ ਬੱਚੇ ਨੂੰ ਇਸ ਟਾਈਮ ਧਿਆਨ ਰੱਖਣ ਦੀ ਜ਼ਰੂਰਤ ਆ, ਹਰ ਕੰਟਰੀ, ਹਰ ਐਮਬੈਸੀ ਤੁਹਾਡੀਆਂ ਵਾਪਸੀ ਦੀਆਂ ਸ਼ੋਰਟੀਜ਼ ਮੰਗ ਰਿਹਾ ਹੈ, ਅਦਰਵਾਈਜ਼ ਵੀਜ਼ਾ ਗ੍ਰਾਂਟ ਕਰਾਉਣਾ ਬਹੁਤ ਮੁਸ਼ਕਿਲ ਹੈ। ਵਾਪਸੀ ਦੀਆਂ ਸ਼ੋਰਟੀਜ਼ ਦੇ ਵਿੱਚ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਸੀਂ ਇਹ ਕੋਰਸ ਲਿਆ ਤੇ ਜੇ ਤੁਹਾਨੂੰ ਆਪਣੇ ਹੋਮ ਕੰਟਰੀ ਵਾਪਸ ਆਉਣਾ ਪਵੇਗਾ ਤੇ ਉਹਦੇ ਲਈ ਕੀ ਕਰਨਾ ਪਊਗਾ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਐਮਬੈਸੀ ਤੋਂ ਸਾਨੂੰ ਕਿਸੇ ਤਰ੍ਹਾਂ ਦੀ ਕਾਲ ਜਾਂ ਇੰਟਰਵਿਊ ਨਾ ਆਵੇ, ਤੇ ਉਹਦੇ ਉੱਤੇ ਇਸ ਟਾਈਮ ਮੇਜਰ ਫੋਕਸ ਸਾਡਾ ਹੈ ਕਿ ਤੁਹਾਡੀ ਜਿਹੜੀ ਕਵਰਿੰਗ ਲੈਟਰ ਆ ਉਹ ਪ੍ਰੋਪਰ ਤਰੀਕੇ ਨਾਲ ਜਾਵੇ, ਤਾਂ ਕਿ ਐਮਬੈਸੀ 'ਚ ਜਿਹੜਾ ਵੀਜ਼ਾ ਆਫੀਸਰ ਬੈਠਾ ਹੈ, ਜੋ ਤੁਹਾਡੀ ਪ੍ਰੋਫਾਈਲ ਨੂੰ ਚੈੱਕ ਕਰ ਰਿਹਾ ਹੈ, ਉਹਨੂੰ ਕਲੈਰਿਟੀ ਰਵੇ, ਉਹਨੂੰ ਕਿਸੇ ਵੀ ਤਰ੍ਹਾਂ ਦੀ ਤੁਹਾਡੇ ਤੱਕ ਫੋਨ ਕਾਲਿੰਗ ਦੇ ਥਰੂ ਕੋਈ ਨੌਲੇਜ ਗੇਨ ਕਰਨ ਦੀ ਜ਼ਰੂਰਤ ਨਾ ਪਵੇ। ਔਰ ਆਪਣੀ ਫਾਈਲ ਨੂੰ ਇੱਕ ਵਾਰ ਖੁਦ ਰਿਵਿਊ ਕਰਵਾਓ ਔਰ ਉਸ ਤੋਂ ਬਾਅਦ ਤੁਸੀਂ ਕਾਉਂਸਲਰ ਕੋਲ ਜਾਂਦੇ ਹੋ ਜਾਂ ਕਿਸੇ ਵੀ ਕੰਸਲਟੈਂਟ ਕੋਲ ਜਾਂਦੇ ਹੋ, ਜਦੋਂ ਉਹ ਤੁਹਾਡੀ ਪ੍ਰੋਫਾਈਲ ਨੂੰ ਰਿਵਿਊ ਕਰਦਾ, ਉਹਦੇ ਉੱਤੇ ਜਿਹੜੀ ਚੈੱਕਲਿਸਟ ਤੁਹਾਨੂੰ ਉਹ ਇਸ਼ੂ ਕਰਦਾ, ਉਹਦੇ ਉੱਤੇ ਜ਼ਰੂਰ ਕੰਮ ਕਰਿਆ ਕਰੋ, ਕਿਉਂਕਿ ਪ੍ਰੋਫਾਈਲ ਦੇ ਉੱਤੇ ਹੀ ਵੀਜ਼ਾ ਗ੍ਰਾਂਟ ਹੋਣਾ ਹੈ, ਕੋਰਸ ਸਿਲੈਕਸ਼ਨ ਦੇ ਉੱਤੇ ਵੀਜ਼ਾ ਗ੍ਰਾਂਟ ਨਹੀਂ ਹੋਣਾ। ਕਿਉਂਕਿ ਮੇਜਰਲੀ ਬੱਚੇ ਦਾ ਫੋਕਸ ਰਹਿੰਦਾ ਹੈ ਕੋਰਸ ਸਿਲੈਕਸ਼ਨ, ਕਿ ਮੈਂ ਕੋਰਸ ਇਹ ਕਰ ਲਾਂ, ਮੈਂ ਇਹ ਕੋਰਸ ਮਿਲ ਜੇ, ਐਵੇਂ ਹੋ ਜੇ। ਕੋਰਸ ਅਕੋਰਡਿੰਗ ਟੂ ਪ੍ਰੋਫਾਈਲ ਹੀ ਜਿਹੜਾ ਸਿਲੈਕਟ ਕੀਤਾ ਜਾਊਗਾ ਔਰ ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗਲੀ ਹੀ ਅਸੀਂ ਤੁਹਾਨੂੰ ਪ੍ਰੋਵਿੰਸ ਜਿਹੜਾ ਉਹ ਸੁਜੈਸਟ ਕਰਾਂਗੇ। ਐਂਡ ਪ੍ਰੋਵਿੰਸ ਦੇ ਨਾਲ ਨਾਲ ਕਾਲਜ 'ਚ ਤੁਹਾਡਾ ਪ੍ਰੋਫਾਈਲ ਜਾਣ ਵਾਲਾ ਜਾਂ ਯੂਨੀਵਰਸਿਟੀਜ਼ ਦੇ ਵਿੱਚ ਜਾਣ ਵਾਲਾ, ਉਹਦੇ ਹਿਸਾਬ ਦੇ ਨਾਲ ਜੋ ਤੁਹਾਡਾ ਪ੍ਰੋਫਾਈਲ ਆ, ਜੋ ਤੁਹਾਡਾ ਕ੍ਰਾਈਟੀਰੀਆ ਮੀਟ ਕਰ ਰਿਹਾ, ਉਹਦੇ ਅਕੋਰਡਿੰਗਲੀ ਹੀ ਅਸੀਂ ਤੁਹਾਨੂੰ ਗਾਈਡ ਕਰਾਂਗੇ।
ਸਭ ਤੋਂ ਮੇਜਰ ਰੋਲ ਹੁੰਦਾ ਜੇ ਤੁਸੀਂ australia, ਜਿਵੇਂ ਮੈਮ ਦੱਸ ਰਹੇ ਆ ਕਿ ਫੰਡਿੰਗ ਦਾ, ਜੇ ਤੁਹਾਡੇ ਕੋਲ ਫੰਡ ਹੈਗੇ ਆ, ਤੁਸੀਂ ਆਪਣੀ ਪ੍ਰੋਫਾਈਲ ਦੀ ਅਸੈਸਮੈਂਟ ਹੈ ਇੱਕ ਵਾਰੀ ਕ੍ਰੀਏਟਿਵ ਫਿਊਚਰ ਕੌਂਸਲਰ ਜਾਂ ਦੇ ਕਿਸੇ ਵੀ ਨੇੜਲੇ ਆਫਿਸ ਦੇ ਵਿੱਚ ਕਰਵਾ ਸਕਦੇ ਹੋ। ਜਲੰਧਰ ਦੇ ਵਿੱਚੋਂ ਤਾਂ ਜਲੰਧਰ ਕਰਵਾ ਲਓ, ਨਹੀਂ ਤਾਂ ਫਿਰ ਮੋਹਾਲੀ ਦੇ ਵਿੱਚ ਹੈ। ਇਸ ਤੋਂ ਬਾਅਦ ਜੇ ਕੋਈ ਸਾਡਾ ਅਦਰ ਕੰਟਰੀ 'ਚ ਆਪਣਾ ਸਟੇਟ ਦੇ ਵਿੱਚ ਸ਼ੋਅ ਦੇਖ ਰਿਹਾ, ਜਿਵੇਂ ਹੈਦਰਾਬਾਦ, ਅਹਿਮਦਾਬਾਦ ਦੇ ਵਿੱਚ ਵੀ ਕ੍ਰੀਏਟਿਵ ਫਿਊਚਰ ਕੌਂਸਲਰ ਦੇ ਸਰਵਿਸਿਜ਼ ਅਵੇਲੇਬਲ ਹੈਗੀਆਂ ਨੇ, ਉੱਥੋਂ ਵੀ ਤੁਸੀਂ ਲੈ ਸਕਦੇ ਹੋ।
ਨਹੀਂ ਤਾਂ ਡਾਕੂਮੈਂਟਸ ਆਪਣੇ WhatsApp ਕਰਕੇ ਅਸੈਸਮੈਂਟ ਕਰਾਈ ਜਾ ਸਕਦੀ ਹੈ ਕਿ ਤੁਹਾਡਾ ਕਿਸ ਯੂਨੀਵਰਸਿਟੀ, ਕਾਲਜ, ਕਿਹੜੇ ਕੋਰਸ ਦੇ ਵਿੱਚ ਤੁਹਾਡਾ ਐਲੀਜੀਬਿਲਟੀ ਬਣਦੀ ਹੈ। ਔਰ ਤੁਸੀਂ ਇਸ ਟਾਈਮ ਬਹੁਤ ਅੱਛਾ ਸਮਾਂ ਹੈ, ਜਿਹੜੇ ਸਟੂਡੈਂਟ 2025 ਜਿਨ੍ਹਾਂ ਨੇ ਹੁਣੇ ਐਗਜ਼ਾਮ ਦਿੱਤੇ ਆ, ਰਿਜ਼ਲਟ ਆਉਣ ਵਾਲੇ ਆ, ਉਹ ਵੀ ਅਪਲਾਈ ਕਰ ਸਕਦੇ ਆ ਰਿਜ਼ਲਟ ਆਉਣ ਤੋਂ ਪਹਿਲਾਂ। ਅਤੇ ਨਾਲ ਦੀ ਨਾਲ ਜਿਨ੍ਹਾਂ ਦਾ ਰਿਜ਼ਲਟ ਆਇਆ ਹੋਇਆ 2024 ਵਾਲੇ ਜਾਂ 23 ਵਾਲੇ, ਜਿਹੜੇ ਲਾਸਟ ਸਾਲਾਂ ਵਾਲੇ ਆ, ਉਹਨਾਂ ਦੇ ਲਈ ਵੀ ਲਾਸਟ ਆਪਸ਼ਨਸ ਹੀ ਹੈਗੀਆਂ ਨੇ। ਤੁਸੀਂ ਹੁਣ ਅਪਲਾਈ ਕਰੋ, ਕਿਉਂਕਿ ਅੱਗੇ ਫਿਰ 25 ਵਾਲਿਆਂ ਦਾ ਵੀ ਜ਼ੋਰ ਹੋ ਜਾਂਦਾ। ਇਸ ਕਰਕੇ ਹੁਣ ਇਸ ਟਾਈਮ ਤੁਸੀਂ ਅਪਲਾਈ ਕਰ ਸਕਦੇ ਹੋ। ਖਾਸ ਤੌਰ 'ਤੇ ਮੈਮ, ਜਦੋਂ australia ਦੀ ਗੱਲ ਆਉਂਦੀ ਹੈ ਤਾਂ ਜਿਵੇਂ ਇੱਕ ਗੱਲ ਹੋਰ ਬੜਾ ਮਿੱਥ ਬਣਿਆ ਹੋਇਆ ਵੀ ਪੰਜਾਬ ਹਰਿਆਣਾ ਬੋਰਡ ਦੇ ਸਟੂਡੈਂਟਸ ਨੂੰ ਇੰਟਰਟੇਨ ਨਹੀਂ ਕਰ ਰਹੀਆਂ ਬਹੁਤ ਸਾਰੀਆਂ ਯੂਨੀਵਰਸਿਟੀਜ਼, ਹੈ ਨਾ? ਇਸ 'ਚ ਕਿੰਨੀ ਕੁ ਸੱਚਾਈ ਹੈ ਔਰ ਕੀ ਇਸ ਨਾਲ ਕੋਈ ਫਰਕ ਪੈ ਰਿਹਾ ਵੀਜ਼ਾ ਸਕਸੈਸ ਰੇਟ ਦੇ ਉੱਤੇ ਵੀ ਤੁਸੀਂ ਕਿਹੜੇ ਬੋਰਡ ਤੋਂ ਪੜ੍ਹੇ ਹੋ?
ਪਲਵਿੰਦਰ ਜੀ, ਇੱਕ ਤਾਂ ਹੋ ਗਿਆ ਕਿ ਉਹ ਵੈਲਿਡ ਹੀ ਨਹੀਂ ਹੈ ਪੰਜਾਬ ਬੋਰਡ, ਹਰਿਆਣਾ ਬੋਰਡ ਔਰ ਜੰਮੂ ਬੋਰਡ ਦੇ ਬੱਚੇ। ਉਹ ਬਿਲਕੁਲ ਗਲਤ ਆ ਕਿ ਯੂਨੀਵਰਸਿਟੀਜ਼ ਉਹਦੇ 'ਤੇ ਕੋਈ ਰਿਐਕਸ਼ਨ ਦੇ ਰਹੀਆਂ। ਹਾਂ, ਪੰਜਾਬ ਬੋਰਡ, ਹਰਿਆਣਾ ਬੋਰਡ ਜਾਂ ਜੰਮੂ ਬੋਰਡ ਦੀ ਜੇ ਮੈਂ ਗੱਲ ਕਰਾਂ ਤੇ ਉਹਦੇ ਵਿੱਚ ਤੁਸੀਂ ਜੇ ਕਹੋ ਕਿ ਤੁਸੀਂ ਜਾਲੀ ਡਾਕੂਮੈਂਟਸ ਜਾਂ ਪੇਪਰ ਵਰਕ ਨਾਲ ਕੰਮ ਚਲਾ ਲਓਗੇ, ਉਹ ਨਹੀਂ ਹੋ ਸਕਦਾ। ਤੇ ਉਹਦੇ ਵਿੱਚ ਪ੍ਰੋਪਰ ਤਰੀਕੇ ਨਾਲ ਇਸ ਟਾਈਮ ਬਹੁਤ ਜ਼ਿਆਦਾ ਸਖਤੀ ਹੈ ਕਿ ਉਸ ਪੇਪਰ ਵਰਕ ਦੇ ਉੱਤੇ ਪ੍ਰੋਪਰ ਤਰੀਕੇ ਨਾਲ ਵੈਰੀਫਿਕੇਸ਼ਨ ਕਰਨ ਤੋਂ ਬਾਅਦ ਹੀ ਜਿਹੜਾ ਤੁਹਾਡਾ ਉਹਦੇ ਵਿੱਚ ਉਹ ਜਿਹੜੀ ਤੁਹਾਡੀ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਹੀ ਤੁਹਾਨੂੰ ਵੀਜ਼ਾ ਗ੍ਰਾਂਟ ਹੁੰਦਾ ਹੈ ਤੇ ਤੁਹਾਡੇ ਡਾਕੂਮੈਂਟਸ ਪੇਪਰ ਵਰਕ ਦੀ ਵੈਰੀਫਿਕੇਸ਼ਨ ਤੋਂ ਬਾਅਦ ਹੀ ਤੁਹਾਨੂੰ ਜਿਹੜਾ ਹੈ COE ਜਿਹੜੀ ਆ ਉਹ ਇਸ਼ੂ ਹੁੰਦੀ ਆ। ਇਸ ਕਰਕੇ ਖਾਸ ਕਰਕੇ ਤਿੰਨ ਬੋਰਡ ਵਾਲੇ ਆਪਣੇ ਡਾਕੂਮੈਂਟਸ ਪੇਪਰ ਵਰਕ ਨਾਲ ਬਿਲਕੁਲ ਛੇੜਛਾੜ ਨਾ ਕਰਨ। ਜੋ ਐਕਚੁਅਲੀ ਜੈਨੂਅਨ ਤੁਹਾਡੇ ਕੋਲ ਪੇਪਰ ਵਰਕ ਹੈਗਾ, ਕੋਈ ਵੀ ਯੂਨੀਵਰਸਿਟੀਜ਼ ਦੇ ਕੋਲ ਜਾਂ ਕਾਲਜ ਕੋਲ ਜਦੋਂ ਅਸੀਂ ਤੁਹਾਡੀ ਜਿਹੜੀ ਐਡਮਿਸ਼ਨ ਹੈ ਪੁੱਟ ਔਨ ਕਰੀਏ, ਜੇ ਤੁਹਾਡੀ ਵੈਰੀਫਿਕੇਸ਼ਨ ਕਿਸੇ ਵੀ ਬੋਰਡ ਤੋਂ ਹੋਵੇ ਤਾਂ ਉਹ ਵੈਰੀਫਿਕੇਸ਼ਨ ਪ੍ਰੋਪਰ ਕਲੀਅਰ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਉਹ ਕੰਟਰੀ ਤੁਹਾਨੂੰ ਬੈਨ ਕਰ ਦੇ। ਇਸ ਕਰਕੇ ਇਸ ਟਾਈਮ ਇਹ ਬੱਚੇ ਬਿਲਕੁਲ ਵੀ ਰਿਸਕ ਨਾ ਲੈਣ, ਕਿਉਂਕਿ ਲਾਸਟ ਟਾਈਮ ਦੇ ਵਿੱਚ ਬੱਚੇ ਨੇ ਮੈਡੀਕਲ ਨਾਲ ਵੀ ਪਲੱਸ 2 ਕੀਤੀ ਹੋਈ ਸੀ, ਆਰਟਸ ਨਾਲ ਵੀ ਕੀਤੀ ਹੋਈ ਸੀਗੀ। ਜੇ ਕਿਸੇ ਨੇ ਕਿਹਾ ਮੈਡੀਕਲ ਵਾਲਾ ਠੀਕ ਹੈ, ਮੈਡੀਕਲ ਵਾਲੀ ਜਿਹੜੀ ਉਹ ਐਡਮਿਸ਼ਨ ਪਾ ਦਿੱਤੀ। ਜੇ ਕਿਹਾ ਆਰਟਸ ਵਾਲਾ ਤੁਹਾਡਾ ਪਰਸੈਂਟੇਜ ਠੀਕ ਹੈ ਤੇ ਆਰਟਸ ਵਾਲੀ ਪਲੱਸ 2 ਨਾਲ ਐਡਮਿਸ਼ਨ ਜਿਹੜੀ ਆ ਉਹ ਪਾ ਦਿੱਤੀ ਹੈ ਤੇ ਉਹਦੇ ਵਿੱਚ ਡਾਕੂਮੈਂਟਸ ਪੇਪਰ ਵਰਕ, ਇਸ ਟਾਈਮ ਜਿੰਨੇ ਵੀ ਬੱਚੇ ਸਾਡੇ ਗਏ ਆ, ਡਾਕੂਮੈਂਟਸ ਪੇਪਰ ਵਰਕ ਜੇ ਕਿਸੇ ਦਾ ਜਾਲੀ ਲਾ ਕੇ ਗਿਆ, ਪੈਕੇਜ ਦੇ ਵਿੱਚ ਗਏ ਆ, ਉਹ ਬੱਚੇ ਵੀ ਡਿਪੋਰਟ ਕੀਤੇ ਜਾ ਰਹੇ ਨੇ। ਇਸ ਚੀਜ਼ ਦੀ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਅਵੇਅਰਨੈਸ ਹੋਣੀ ਚਾਹੀਦੀ ਆ। ਕਿਸੇ ਵੀ ਤਰ੍ਹਾਂ ਦੀ ਮੈਨੂਪੂਲੇਸ਼ਨ, ਮੈਂ ਹਰ ਵਾਰ ਬੋਲਦੀ ਸੀ ਜਦੋਂ ਸਾਡੇ ਕੋਲ ਪੈਕੇਜ ਦੇ ਲਈ ਆਉਂਦੇ ਸੀ ਕਿ ਮੈਮ ਉਹ ਕੰਸਲਟੈਂਟ ਦਾ ਪੈਕੇਜ ਦੇ ਦਿੰਦੇ ਆ, ਉਹ ਐਂ ਕਰ ਦਿੰਦੇ ਆ, ਉਹ ਤਾਂ ਸਾਡੇ ਇੰਨੇ ਪਰਸੈਂਟੇਜ ਦੇ ਵਿੱਚ ਸਾਨੂੰ ਇਹ ਕਾਲਜ ਜਾਂ ਯੂਨੀਵਰਸਿਟੀ ਦੇ ਰਹੇ ਆ, ਤਾਂ ਕਿਤੇ ਨਾ ਕਿਤੇ ਉਹ ਡਾਕੂਮੈਂਟਸ ਪੇਪਰ ਵਰਕ ਨਾਲ ਛੇੜਛਾੜ ਸੀ ਜਿਹੜੀ ਕਿ ਹੁਣ ਤੁਹਾਡੇ ਸਾਹਮਣੇ ਆ ਰਹੀ ਆ, ਬੱਚੇ ਡਿਪੋਰਟ ਵੀ ਹੋ ਰਹੇ ਨੇ। ਇਸ ਕਰਕੇ ਡਾਕੂਮੈਂਟਸ ਔਰ ਪੇਪਰ ਵਰਕ ਨਾਲ ਬਿਲਕੁਲ ਛੇੜਛਾੜ ਨਾ ਕਰੋ। australia ਦਾ ਪੈਕੇਜ ਸਾਡੇ ਕੋਲ ਅਵੇਲੇਬਲ ਆ। ਜੇ ਤੁਹਾਡੇ ਕੋਲ ਪ੍ਰੋਪਰ ਤੁਹਾਡਾ ਡਾਕੂਮੈਂਟਸ ਪੇਪਰ ਵਰਕ ਮੀਟ ਕਰਦਾ ਤੇ ਅਸੀਂ ਪੈਕੇਜ ਦੇ ਵਿੱਚ ਵੀ australia ਦੇ ਵਿੱਚ ਡੀਲ ਕਰ ਰਹੇ ਹਾਂ।
ਬਿਲਕੁਲ, australia ਦੇ ਲਈ ਬਹੁਤ ਸਾਰੀਆਂ ਆਪਸ਼ਨਸ ਹੈਗੀਆਂ ਨੇ। ਸਕਰੀਨ ਤੇ ਆ ਰਹੇ ਨੰਬਰ ਤੇ ਤੁਸੀਂ ਕਾਲ ਕਰੋ। australia ਜਾਣਾ ਚਾਹੁੰਦੇ ਹੋ, ਪੇਰੈਂਟਸ ਨੂੰ ਨਾਲ ਲੈ ਕੇ ਇੱਕ ਵਾਰੀ ਕ੍ਰੀਏਟਿਵ ਫਿਊਚਰ ਕਾਉਂਸਲਰ ਦੇ ਆਫਿਸ ਦੇ ਵਿੱਚ ਵਿਜ਼ਿਟ ਕਰੋ, ਜਾਂ ਫਿਰ ਵੀਡੀਓ ਕਾਲਿੰਗ ਰਾਹੀਂ ਜਾਂ ਫਿਰ WhatsApp ਤੇ ਡਾਕੂਮੈਂਟ ਸੈਂਡ ਕਰਕੇ ਆਪਣੀ ਅਸੈਸਮੈਂਟ ਕਰਾਓ ਔਰ ਸਹੀ ਤਰੀਕੇ ਦੇ ਨਾਲ ਵਿਦੇਸ਼ ਜਾਣ ਦਾ ਆਪਣਾ ਸੁਪਨਾ ਪੂਰਾ ਕਰੋ। ਕਾਫੀ ਅੱਛੀ ਪਕੜ ਹੈਗੀ ਹੈ australia ਦੇ ਵਿੱਚ ਕ੍ਰੀਏਟਿਵ ਫਿਊਚਰ ਕਾਉਂਸਲਰ ਦੀ। ਇਸ ਤੋਂ ਇਲਾਵਾ ਸਟੱਡੀ ਤੋਂ ਇਲਾਵਾ ਹੋਰ ਕਿੰਨੀਆਂ ਆਪਸ਼ਨਸ ਹੈਗੀਆਂ, ਸਬ ਕਲਾਸ ਵੀਜ਼ਾ ਤੁਸੀਂ ਅਪਲਾਈ ਕਰ ਸਕਦੇ ਹੋ, ਉਸ ਦੇ ਵਿੱਚ ਵੀ ਕਾਫੀ ਅੱਛਾ ਸਕਸੈਸ ਰੇਟ ਹੈ ਜਿਹੜੇ ਸਟੂਡੈਂਟਸ ਦਾ ਗੈਪ ਪੈ ਗਿਆ, ਜਾਂ ਫਿਰ ਤੁਸੀਂ ਫੈਮਿਲੀ ਨਾਲ ਟੂਰਿਸਟ ਵੀਜ਼ਾ ਵੀ australia ਦਾ ਅਪਲਾਈ ਕੀਤਾ ਜਾ ਸਕਦਾ ਜੇ ਤੁਹਾਡੀ ਅੱਛੀ ਪ੍ਰੋਫਾਈਲ ਹੈ। ਪਰ ਮੈਟਰ ਕਰਦੀ ਹੈ ਤੁਹਾਡੀ ਪ੍ਰੋਫਾਈਲ ਕਿਸ ਤਰ੍ਹਾਂ ਦੀ ਹੈ, ਤੁਹਾਡੀ ਫੰਡਿੰਗ ਕਿਸ ਤਰ੍ਹਾਂ ਦੀ ਹੈ, ਤੁਸੀਂ ਕੰਮ ਕਿਹੜਾ ਕਰਦੇ ਹੋ। ਇਹ ਸਾਰੀਆਂ ਚੀਜ਼ਾਂ ਜਦੋਂ ਮੈਟਰ ਕਰਦੀਆਂ, ਉਸ ਤੋਂ ਬਾਅਦ ਹੀ ਤੁਸੀਂ ਵੀਜ਼ੇ ਦੇ ਮੁਕਾਮ ਤੱਕ ਪਹੁੰਚਦੇ ਹੋ। ਔਰ ਇੱਕ ਕੰਸਲਟੈਂਟ ਹੈ ਇਸ ਦੇ ਵਿੱਚ ਚੰਗਾ ਰੋਲ, ਜਿਹੜਾ ਚੰਗਾ ਕੰਸਲਟੈਂਟ ਹੈ ਉਸ ਦਾ ਰੋਲ ਇਹ 'ਚ ਅਹਿਮ ਹੁੰਦਾ ਹੈ ਕਿ ਤੁਹਾਨੂੰ ਵੀਜ਼ੇ ਦੇ ਮੁਕਾਮ ਤੱਕ ਪਹੁੰਚਾਵੇ। ਪਰ ਕਿਤੇ ਨਾ ਕਿਤੇ ਜੇ ਪਹੁੰਚਾਉਣਾ ਹੁੰਦਾ, ਉਹ ਤੁਹਾਡੀ ਪ੍ਰੋਫਾਈਲ ਨੇ, ਤੁਹਾਡੇ ਆਪ ਦੇ ਡਾਕੂਮੈਂਟਸ ਨੇ ਤੁਹਾਨੂੰ ਵੀਜ਼ੇ ਤੱਕ ਪਹੁੰਚਾਉਣਾ ਹੈ। ਤੇ ਇਸ ਕਰਕੇ ਤੁਸੀਂ ਸਕਰੀਨ ਤੇ ਨੰਬਰ ਆ ਰਿਹਾ, ਪਹਿਲਾਂ ਧਿਆਨ ਦੇ ਨਾਲ ਸਮਝੋ ਕਿ ਤੁਹਾਡੀ ਪ੍ਰੋਫਾਈਲ ਹੈ ਤੇ ਕਿਸ ਕੰਟਰੀ ਦਾ ਤੁਹਾਡਾ ਵੀਜ਼ਾ ਲੱਗ ਸਕਦਾ ਹੈ। ਹੋਰ ਵੀ ਕਿੰਨੀਆਂ ਆਪਸ਼ਨਸ ਨੇ ਕ੍ਰੀਏਟਿਵ ਫਿਊਚਰ ਕਾਉਂਸਲੈਂਜਾ ਕੋਲੇ। ਤੁਸੀਂ US ਦਾ ਵੀਜ਼ਾ ਅਪਲਾਈ ਕਰਨਾ ਹੈ, ਇੰਟਰਵਿਊ ਦੇਣਾ ਹੈ, ਤਾਂ ਇੰਟਰਵਿਊ 'ਚ ਤਿਆਰੀ ਤੁਹਾਨੂੰ ਕ੍ਰੀਏਟਿਵ ਫਿਊਚਰ ਕਾਉਂਸਲੈਂਜਾ ਵੱਲੋਂ ਕਰਵਾਈ ਜਾ ਰਹੀ ਹੈ। ਇਸ ਤੋਂ ਇਲਾਵਾ ਹੋਰ ਕਿਸੇ ਮੁਲਕ ਦੇ ਵਿੱਚ ਜਾਣਾ ਚਾਹੁੰਦੇ ਹੋ, ਤੁਹਾਡੀ ਪ੍ਰੋਫਾਈਲ ਬਹੁਤ ਵੀਕ ਹੈ, ਤਾਂ ਸਾਈਪਰਸ ਦੇ ਲਈ ਆਪਸ਼ਨਸ ਵੀ ਤੁਹਾਡੇ ਕੋਲ ਅਵੇਲੇਬਲ ਨੇ। ਜਿਹੜਾ ਨੰਬਰ ਆ ਰਿਹਾ, ਇਸ ਤੇ ਕਾਲ ਕਰੋ ਤੇ ਜਾਣਕਾਰੀ ਹਾਸਲ ਕਰੋ।